ਸਤਿ ਸ਼੍ਰੀ ਅਕਾਲ ਜੀ, ਕਿਵੇਂ ਹੋ ਜੀ ਸਾਰੇ? ਅੱਜ ਅਸੀਂ ਤੁਹਾਡੇ ਲਈ ਬਹੁਤ ਸੋਹਣਾ ਵਲੌਗ ਲੈ ਕੇ ਆਵਾਂਗੇ। ਅਸੀਂ ਚੱਲੇ ਆਂ ਬਠਿੰਡੇ, ਬਠਿੰਡੇ ਕੋਲ ਚੱਲੇ ਆ ਭੁੱਚੋ ਕੈਂਚੀਆਂ ਚੱਲੇ ਆ। ਤੇ ਮੰਨ ਲਓ ਆਪਣੇ ਮੁੰਡੇ ਆ ਚਾਹੇ ਕੁੜੀਆਂ, ਕੋਈ ਵੀ ਏਜ ਆ, ਇਹ ਮੂੰਹ ਤੇ ਛਾਈਆਂ ਪੈ ਜਾਂਦੀਆਂ ਨਾ ਜਿਹੜੀਆਂ ਛਾਈਆਂ, ਮੇਰੇ ਵੀ ਪੈ ਗਈਆਂ ਸੀ, 1 ਸਾਲ ਹੋ ਗਏ। ਤੇ ਉੱਥੇ ਮੈਂ ਇੱਕ ਐਡ ਦੇਖੀ ਸੀ, ਇੱਕ ਉੱਥੇ ਦੇ ਡਾਕਟਰ ਨੇ, ਜਿਨ੍ਹਾਂ ਤੋਂ ਮੈਂ ਆਨਲਾਈਨ ਮੰਗਵਾਈਆਂ ਸੀ ਉਹ, ਤੇ ਮੇਰਾ ਬਿਲਕੁਲ ਚਿਹਰਾ ਸਾਫ਼ ਹੋ ਗਿਆ, ਬਿਲਕੁਲ ਸਾਫ਼ ਹੋ ਗਿਆ, ਕੋਈ ਦਾਗ, ਕੋਈ ਫਿੰਸੀ, ਕੁਛ ਨਹੀਂ, ਬਿਲਕੁਲ ਰੰਗ ਵੀ ਸਾਫ਼ ਹੋ ਗਿਆ। ਤੇ ਬਾਕੀ ਤੁਸੀਂ ਵਲੌਗ ਨਾਲ ਜੁੜੇ ਰਹੋ ਤੇ ਆਪਾਂ ਬਹੁਤ ਲੰਬਾ ਵਲੌਗ ਬਣਾਵਾਂਗੇ ਤੇ ਤੁਹਾਨੂੰ ਹੋਰ ਵੀ ਮੰਨ ਲਓ ਜਿਸ ਜਿਸ ਚੀਜ਼ ਦੀ ਆਪਾਂ ਨੂੰ ਜ਼ਰੂਰਤ ਆ, ਉਹ ਚੀਜ਼ਾਂ ਮੈਂ ਸਾਰੀਆਂ ਤੁਹਾਨੂੰ ਦੱਸਾਂਗੀ। ਅਸੀਂ ਪਹੁੰਚ ਗਏ ਭੁੱਚੋ ਮੰਡੀ ਤੇ ਬਾਕੀ ਆਪਾਂ ਉੱਥੇ ਚੱਲਦੇ ਆ ਤੇ ਤੁਹਾਨੂੰ ਮਿਲਾਉਂਦੇ ਆ ਜੀ। ਜੀ ਮੈਂ ਆਈ ਆ ਪੂਹਲਾ ਪਿੰਡ ਤੇ ਇੱਥੇ ਆ ਬੈਠੀ ਆ ਇੱਕ ਨਿੱਕੀ ਜਿਹੀ ਮੱਝ, ਇਹ ਦੋ ਵੱਡੀਆਂ ਮੱਝਾਂ ਬੈਠੀਆਂ ਨੇ। ਤੇ ਇਹ ਹੈਗਾ ਬਲਕਾਰ ਸਿੱਧੂ ਜੀ ਦਾ ਪਿੰਡ ਜਿੱਥੇ ਮੈਂ ਆਈ ਆ। ਦੇਖਦੀ ਆ ਇੱਧਰ ਕੈਮਰੇ ਨੂੰ। ਇਹ ਇਹਨਾਂ ਦਾ ਬੱਚਾ, ਬੱਚਾ ਬੈਠਾ ਇੱਕ ਹੋਰ। ਕਿੰਨਾ ਸੋਹਣਾ ਪਿੰਡ ਵਾਲਾ ਘਰ ਬਣਿਆ ਹੋਇਆ ਦੇਖੋ, ਉੱਪਰ ਪੌੜੀਆਂ ਚੜ੍ਹਦੀਆਂ, ਪੱਖਾ ਵੀ ਲੱਗਿਆ ਹੋਇਆ ਦੇਖੋ ਮੱਝਾਂ ਨੂੰ। ਜਿਵੇਂ ਕਿ ਤੁਹਾਨੂੰ ਮੈਂ ਦੱਸਿਆ ਸੀ, ਮੈਂ ਆਈ ਹੋਈ ਅੱਜ ਬਠਿੰਡਾ, ਬਠਿੰਡਾ ਕੋਲੇ ਪਿੰਡ ਆ, ਬਠਿੰਡਾ ਜ਼ਿਲ੍ਹਾ ਦਾ ਪਿੰਡ ਆ ਇੱਕ ਪੂਹਲਾ, ਇਹ ਹੈਗਾ ਬਲਕਾਰ ਸਿੱਧੂ ਦਾ ਪਿੰਡ। ਤੇ ਮੈਂ ਤੁਹਾਨੂੰ ਦੱਸਿਆ ਸੀ ਵੀ ਇਹ ਜਿਹੜੀ ਅੱਜ ਆਪਾਂ ਵਲੌਗ ਬਣਾ ਰਹੇ ਆ, ਇਹ ਹਰ ਇੱਕ ਲੇਡੀਜ਼ ਕੀ, ਜੈਂਟਸ ਕੀ, ਹਰ ਏਜ ਲਈ ਹੈਗਾ ਇਹ ਵਲੌਗ। ਜਿਵੇਂ ਹਰ ਇੱਕ ਨਾਰਮਲ ਏਜ ਦੇ ਛਾਈਆਂ ਪੈ ਜਾਂਦੀਆਂ ਨੇ, ਜਿਵੇਂ ਛਾਈਆਂ ਹਰ ਇੱਕ ਦੀ ਪੈਂਦੀਆਂ ਛਾਈਆਂ, ਆਪਾਂ ਨੂੰ ਵੀ ਅੰਦਰੋਂ ਕੋਈ ਕਮੀ ਆ ਜਾਂ ਕੀ ਵੀ ਆ, ਇਹਦਾ ਨਹੀਂ ਪਤਾ ਚੱਲਦਾ। ਮਹਿੰਗੀਆਂ ਮਹਿੰਗੀਆਂ ਕਰੀਮਾਂ ਨਾਲ ਛਾਈਆਂ ਨਹੀਂ ਹਟਦੀਆਂ। ਪਹਿਲਾਂ ਦੇਖੋ ਮੈਂ ਇਹ ਚੀਜ਼ ਖੁਦ ਰਿਜ਼ਲਟ ਲਿਆ ਗਾ, ਫਿਰ ਮੈਂ ਵਲੌਗ ਬਣਾਉਣ ਲੱਗੀ ਆ। ਇਹ ਦੇਖੋ ਮੈਂ ਇਹ ਕਰੀਮ, ਮੈਂ ਇਹਨਾਂ ਦੀ ਵੀਡੀਓ ਦੇਖੀ ਸੀ, ਮੈਂ ਕੋਈ ਪ੍ਰਮੋਸ਼ਨ ਕਰਨੀ, ਮੈਂ ਵੀਡੀਓ ਦੇਖੀ ਸੀ ਇਹਨਾਂ ਦੀ, ਇਹ ਮੈਂ ਪੇਮੈਂਟ ਦੇ ਕੇ ਮੰਗਵਾਈ ਸੀ ਕਰੀਮ। ਤੇ ਮੇਰੇ 1 ਮਹੀਨਾ ਮੰਨ ਲਓ ਮੈਂ ਵਰਤੀ ਆ ਇਹ ਕਰੀਮ, ਇੱਕ ਡੱਬੀ ਪੂਰਾ 1 ਮਹੀਨਾ ਟੱਪਦੀ ਆ। ਮੰਨ ਲਓ ਅਸੀਂ ਸਾਰੀ ਫੈਮਿਲੀ ਨੇ ਲਾਈ, ਮੇਰੀਆਂ ਛਾਈਆਂ ਬਿਲਕੁਲ ਸਾਫ਼ ਹੋ ਗਈਆਂ, ਨਾ ਕੋਈ ਦੇਖੋ ਦਾਗ, ਨਾ ਕੋਈ ਧੱਬਾ, ਨਾ ਫਿੰਸੀ, ਕੁਛ ਨਹੀਂ, ਮੇਰੇ ਸਾਰੀਆਂ ਛਾਈਆਂ ਦੂਰ ਹੋ ਗਈਆਂ। ਤੇ ਫਿਰ ਇਸ ਲਈ ਮੈਂ ਅੱਜ ਆਈ ਸੀ ਇਸ ਪਿੰਡ 'ਚ, ਮੈਂ ਡਾਕਟਰ ਜੀ ਸਾਹਿਬ ਜੀ ਦਾ ਮੈਂ ਕਿਹਾ ਮੈਂ ਧੰਨਵਾਦ ਕਰਿਆ ਵਾਂ। ਤੇ ਇੱਕ ਇਹ ਮੈਂ ਸਾਬਣ ਮੰਗਵਾਈ ਸੀ ਜੋ ਕਿ ਕੈਮੀਕਲ ਤੋਂ ਬਗੈਰ, ਆਪਾਂ ਜਿਵੇਂ ਅੱਖਾਂ ਮੱਚਣ ਲੱਗ ਜਾਂਦੀਆਂ, ਹੋਰ ਕੋਈ ਸਾਬਣ ਲਈ ਇਹਦੇ ਨਾਲ ਅੱਖਾਂ ਵੀ ਨਹੀਂ ਮੱਚਦੀਆਂ। ਤੇ ਇਹਦੇ ਨਾਲ ਇੱਕ ਫੇਸ ਵਾਸ਼ ਵੀ ਮੰਗਵਾਇਆ ਸੀ। ਇਹਦੀ ਕੀਮਤ ਬਿਲਕੁਲ ਵੀ ਜ਼ਿਆਦਾ ਨਹੀਂ ਹੈਗੀ, ਨਾਰਮਲ ਕੀਮਤ ਹੈਗੀ, ਕੋਈ ਵੀ ਮੰਗਵਾ ਸਕਦਾ, ਹਰ ਕੋਈ ਇਹਨੂੰ ਆਰਡਰ ਕਰ ਸਕਦਾ, ਆਨਲਾਈਨ ਮੰਗਵਾ ਸਕਦਾ ਗਾ। ਤੇ ਬਾਕੀ ਮੈਂ ਡਾਕਟਰ ਸਾਹਿਬ ਨਾਲ ਤੁਹਾਨੂੰ ਮਿਲਾਉਣੀ ਹੈਗੀ, ਤੇ ਤੁਸੀਂ ਸਾਰੇ ਇਸ ਚੀਜ਼ ਦਾ ਜ਼ਰੂਰ ਫਾਇਦਾ ਚੱਕਿਓ ਜੀ।
ਹਾਂਜੀ ਡਾਕਟਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂਜੀ ਸਰ, ਪਹਿਲਾਂ ਤਾਂ ਬਹੁਤ ਜ਼ਿਆਦਾ ਧੰਨਵਾਦ ਜੀ, ਕਿਉਂਕਿ ਮੈਂ ਤੁਹਾਡੇ ਤੋਂ ਪ੍ਰੋਡਕਟ ਮੰਗਵਾਏ ਸੀ ਤੇ ਮੈਨੂੰ ਬਹੁਤ ਜ਼ਿਆਦਾ ਫਾਇਦਾ ਹੋਇਆ।
ਹਾਂਜੀ। ਠੀਕ ਹੈ।
ਤੇ ਫਿਰ ਮੈਂ ਸੋਚਿਆ ਮੈਂ ਚਲੋ ਵੀਡੀਓ ਬਣਾਵਾਂ ਤੇ ਮੈਂ ਜਿੰਨੇ ਮੰਨ ਲਓ ਫੈਨਸ ਨੇ ਸਾਰੇ ਉਹਨਾਂ ਨੂੰ, ਕਿਉਂਕਿ ਹਰ ਇੱਕ ਨੂੰ ਇਹ ਚੀਜ਼ ਦੀ ਪ੍ਰੋਬਲਮ ਹੁੰਦੀ ਆ, ਤੇ ਇਹਨਾਂ ਬਾਰੇ ਤੁਸੀਂ ਪਲੀਜ਼ ਥੋੜਾ ਸਮਝਾਓ।
ਹਾਂਜੀ। ਹਾਂਜੀ। ਹਾਂਜੀ ਹਾਂਜੀ। ਹਾਂਜੀ, ਹਾਂ, ਸਭ ਤੋਂ ਪਹਿਲਾਂ ਤਾਂ ਆਪਾਂ ਗੱਲ ਕਰਦੇ ਹਾਂ ਵੀ ਲੇਡੀਜ਼ ਨੂੰ ਜ਼ਿਆਦਾਤਰ ਛਾਈਆਂ ਦੀ ਪ੍ਰੋਬਲਮ ਕਿਉਂ ਹੋ ਰਹੀ ਹੈ ਜੀ। ਦੇਖੋ, ਜਿਵੇਂ ਹਰ ਇੱਕ ਲੇਡੀਜ਼ ਨੂੰ ਬਹੁਤ ਜ਼ਿਆਦਾ ਲੀਵਰ ਦੇ ਵਿੱਚ ਗਰਮੀ ਹੋਣ ਕਰਕੇ ਜਾਂ ਵਾਈਟ ਡਿਸਚਾਰਜ ਜਾਂ ਲਕੋਰੀਆ ਜਿਹਨੂੰ ਕਹਿੰਦੇ ਉਸ ਤਰ੍ਹਾਂ ਦੀ ਪ੍ਰੋਬਲਮ ਹੋਣ ਕਰਕੇ, ਜਾਂ ਕਾਫੀ ਲੇਡੀਜ਼ ਨੂੰ ਇਸ ਤਰ੍ਹਾਂ ਦੀ ਆ ਜਿਨ੍ਹਾਂ ਨੂੰ ਬਹੁਤ ਸਾਰੀਆਂ ਕੈਲਸ਼ੀਅਮ, ਵਿਟਾਮਿਨ ਸੀ, ਆਇਰਨ ਇਹ ਚੀਜ਼ਾਂ ਦੀ ਕਮੀ ਹੋ ਜਾਂਦੀ, ਜਿਨ੍ਹਾਂ ਕਰਕੇ ਉਹਨਾਂ ਦੇ ਚਿਹਰੇ ਤੇ ਛਾਈਆਂ ਪੈ ਜਾਂਦੀਆਂ ਨੇ। ਜ਼ਿਆਦਾਤਰ ਤਾਂ ਲੇਡੀਜ਼ ਦੇ ਉਦੋਂ ਛਾਈਆਂ ਪੈਂਦੀਆਂ ਜਦੋਂ ਬੱਚਾ ਹੋਣ ਤੋਂ ਬਾਅਦ ਪੈਂਦੀਆਂ ਜੀ। ਪਰ ਆਪਾਂ ਉਹਨਾਂ ਸਾਰੀਆਂ ਛਾਈਆਂ ਜਿੰਨੀਆਂ ਵੀ ਚਿਹਰੇ ਤੇ ਪਈਆਂ, ਜਿਸ ਤਰ੍ਹਾਂ ਦੀ ਵੀ ਛਾਈਆਂ ਹੈਗੀਆਂ, ਚਾਹੇ ਤਾਂ ਅੱਖਾਂ ਦੇ ਥੱਲੇ ਕਾਲੇ ਡਾਰਕ ਸਰਕਲ ਆ, ਚਾਹੇ ਫੁੰਸੀਆਂ, ਚਾਹੇ ਦਾਗ ਧੱਬੇ ਆ, ਉਹਨਾਂ ਸਾਰੀਆਂ ਚੀਜ਼ਾਂ ਦਾ ਆਪਾਂ ਇੱਕ ਹੀ ਸੋਲੂਸ਼ਨ ਲੈ ਕੇ ਆਏ ਆ ਜਿਹੜਾ 100% ਆਯੁਰਵੈਦਿਕ ਦੇਸੀ ਜੜੀਆਂ ਬੂਟੀਆਂ ਦਾ ਤਿਆਰ ਕੀਤਾ। ਇਹਦੇ 'ਚ ਕੋਈ ਕੈਮੀਕਲ ਨਹੀਂ ਅਸੀਂ ਪਾਇਆ ਜੀ। ਤੇ ਇੱਕ ਸਾਬਣ ਆ ਜਿਹੜੀ ਲਗਾਉਣ ਨਾਲ ਚਿਹਰੇ ਤੇ ਤੁਹਾਡੇ ਅੱਖਾਂ ਦੇ ਉੱਪਰ ਜਿੰਨੀ ਜਲਨ ਹੁੰਦੀ ਆ, ਅੱਖਾਂ ਲਾਲ ਹੋ ਜਾਂਦੀਆਂ, ਉਹ ਨਹੀਂ ਹੋਣਗੀਆਂ।
ਹਾਂ, ਹਾਂਜੀ ਹਾਂਜੀ
ਜਿਹੜੀ ਆ ਕਰੀਮ ਹੈ ਵੀ 100% ਦੇਸੀ ਆਯੁਰਵੈਦਿਕ ਜੜੀਆਂ ਬੂਟੀਆਂ ਨਾਲ ਤਿਆਰ ਕੀਤੀ ਹੈ। ਜਦੋਂ ਤੁਸੀਂ ਇਹਨੂੰ ਚਿਹਰੇ ਤੇ ਲਗਾਓਗੇ ਤਾਂ ਇਹਦੇ ਨਾਲ ਚਿਹਰਾ ਤੁਹਾਡਾ ਜਿਹੜਾ ਬਹੁਤ ਜ਼ਿਆਦਾ ਵਧੀਆ ਹੋ ਜਾਊਗਾ, ਤੁਹਾਡਾ ਚਿਹਰਾ ਬਹੁਤ ਜ਼ਿਆਦਾ ਸੈਂਸਿਟਿਵ ਹੋ ਜਾਊਗਾ।
ਹਾਂਜੀ, ਬਿਲਕੁਲ ਸੌਫਟ ਹੋ ਜਾਂਦਾ, ਜਿਵੇਂ ਬੱਚਿਆਂ ਦਾ ਨਾ ਬਿਲਕੁਲ ਸੌਫਟ ਹੋ ਜਾਂਦਾ।
ਜਿੰਨੀ ਹਾਂਜੀ
ਬਾਕੀ ਇਹਦਾ ਲਗਾਉਣ ਦਾ ਵੀ ਕੁਝ ਨਹੀਂ, ਆਪਾਂ ਇੱਕ ਟਾਈਮ ਹੀ ਲਗਾਣੀ ਹੈ, ਜਿਸ ਟਾਈਮ ਮਰਜ਼ੀ ਲਗਾ ਲਓ, ਕੋਈ ਡੇ ਨਾਈਟ ਦਾ ਨਹੀਂ ਹੈਗਾ, ਇਹਦਾ ਇੱਕ ਟਾਈਮ ਲਗਾਣੀ ਹੈ। ਬਾਕੀ ਹੋਰ ਵੀ ਪ੍ਰੋਡਕਟ ਨੇ, ਤੁਸੀਂ ਪਲੀਜ਼ ਉਹਨਾਂ ਬਾਰੇ ਵੀ ਦੱਸੋ ਜੀ।
ਹਾਂਜੀ ਹਾਂ, ਆਪਣੇ ਕੋਲ ਇੱਕ ਹੇਅਰ ਆਇਲ ਹੈ, ਜਿਵੇਂ ਲੇਡੀਜ਼ ਦੇ ਵਾਲ ਟੁੱਟਦੇ ਆ, ਝੜਦੇ ਆ, ਵਾਲਾਂ ਦੀ ਲੰਬਾਈ ਨਹੀਂ ਵੱਧਦੀ ਜੀ, ਤੇ ਇਹਦਾ ਵੀ ਸਾਡਾ ਬਹੁਤ ਵਧੀਆ ਰਿਜ਼ਲਟ ਆ।
ਹਾਂਜੀ ਹਾਂਜੀ
ਉਸ ਤਰ੍ਹਾਂ ਹੀ ਜੇ ਤੁਸੀਂ ਇਹਨੂੰ ਲਗਾਤਾਰ 2 ਕੁ ਮਹੀਨੇ ਵਰਤਣਾ, 2 ਮਹੀਨਿਆਂ ਦੇ ਵਿੱਚ ਝੜਦੇ ਟੁੱਟਦੇ ਵਾਲ ਵੀ ਰੁਕ ਜਾਣਗੇ, ਨਵੇਂ ਵਾਲ ਵੀ ਆਉਣ ਲੱਗ ਜਾਣਗੇ। ਤੇ ਉਸ ਤਰ੍ਹਾਂ ਹੀ ਜਿਨ੍ਹਾਂ ਦੇ ਮੇਰੇ ਬੇਬੇ ਬਾਪੂਆਂ ਦੇ ਗੋਡਿਆਂ ਦੇ ਵਿੱਚ ਬਹੁਤ ਜ਼ਿਆਦਾ ਦਰਦ ਰਹਿੰਦਾ ਜਾਂ ਯੂਰਿਕ ਐਸਿਡ ਆਪਾਂ ਜ਼ਿਆਦਾ ਸੁਣਦੇ ਹਾਂ ਅੱਜ ਕੱਲ੍ਹ, ਉਹ ਯੂਰਿਕ ਐਸਿਡ ਹੋਣ ਦੇ ਕਾਰਨ ਵੀ ਬਹੁਤ ਸਾਰੇ ਨੇ, ਪਰ ਆਪਾਂ ਉਹਨਾਂ ਸਾਰੇ ਕਾਰਨਾਂ ਨੂੰ ਸਾਈਡ ਤੇ ਰੱਖ ਕੇ ਆਪਾਂ ਉਹਨਾਂ ਬਿਮਾਰੀਆਂ ਦਾ ਹੱਲ ਲੱਭਿਆ।
ਹਾਂ ਹਾਂਜੀ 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 ਹਾਂਜੀ
ਆਯੁਰਵੇਦ ਦੇ ਵਿੱਚ ਆਪਾਂ ਯੂਰਿਕ ਕੈਪਸੂਲ ਤਿਆਰ ਕੀਤਾ, ਜਿਹੜਾ ਇਹ ਖਾਣ ਦੇ ਨਾਲ ਸਿਰਫ 1 ਮਹੀਨੇ ਦੇ ਵਿੱਚ ਵਿੱਚ ਜਿੰਨਾ ਯੂਰੀਆ 7.5 ਆ ਜਾਂ 8.5 ਆ, ਇਹਨੇ ਬਿਲਕੁਲ ਨਾਰਮਲ ਕਰ ਦੇਣਾ ਜੀ।
ਹਾਂਜੀ, ਇੱਕ ਮੈਂ ਤੁਹਾਡਾ weight loss ਦਾ ਵੀ ਸੁਣਿਆ ਸੀ।
ਹਾਂਜੀ, ਆ weight loss ਵਾਸਤੇ ਵੀ ਆਪਣੀ ਮੈਡੀਸਨ ਹੈਗੀ ਹੈ ਜੀ, ਉਹ ਵੀ 100% ਆਯੁਰਵੈਦਿਕ ਜੜੀਆਂ ਬੂਟੀਆਂ ਨਾਲ ਤਿਆਰ ਕੀਤੀ, ਉਹਦੇ 'ਚ ਵੀ ਕੈਮੀਕਲ ਨਹੀਂ ਕਿਸੇ ਤਰ੍ਹਾਂ ਦਾ ਪਾਇਆ, ਤੁਹਾਡੀ ਸਿਹਤ ਨੂੰ ਕੋਈ ਨੁਕਸਾਨ ਨਹੀਂ ਹੋਊਗਾ ਉਹਦਾ।
ਹਾਂ, ਹਾਂਜੀ ਹਾਂਜੀ ਹਾਂਜੀ,
ਠੀਕ ਹੈ ਜੀ। ਪਰ ਬਹੁਤ ਸਾਰੀਆਂ ਮਾਰਕੀਟ ਦੇ ਵਿੱਚ ਦਵਾਈਆਂ ਮਿਲਦੀਆਂ ਜਿਹੜੀਆਂ ਆਪਣੇ ਗੁਰਦਿਆਂ ਤੇ ਬਹੁਤ ਜ਼ਿਆਦਾ ਰਿਐਕਸ਼ਨ ਕਰਦੀਆਂ, ਗੁਰਦੇ ਖਰਾਬ ਕਰਦੀਆਂ, ਲੀਵਰ ਖਰਾਬ ਕਰ ਦਿੰਦੀਆਂ।
ਰਿਐਕਸ਼ਨ ਕਰਦੇ ਹਾਂ।
ਪਰ ਜਿੰਨੇ ਅਸੀਂ ਪ੍ਰੋਡਕਟ ਆਪਣੀ ਹਰਗੁਣ ਆਯੁਰਵੇਦਾ ਫਾਰਮੇਸੀ ਦੇ ਵਿੱਚ ਤਿਆਰ ਕਰਦੇ ਹਾਂ, ਉਹ ਸਾਰੇ 100% ਆਯੁਰਵੇਦ ਹੁੰਦੇ ਆ।
ਹਾਂਜੀ
ਇਹਨਾਂ 'ਚ ਕਿਸੇ ਤਰ੍ਹਾਂ ਦਾ ਕੋਈ ਵੀ ਕੈਮੀਕਲ ਨਹੀਂ ਪਾਉਂਦੇ ਤੇ ਰਿਜ਼ਲਟ ਵੀ ਬਹੁਤ ਵਧੀਆ ਮਿਲਦੇ ਨੇ।
ਹਾਂਜੀ, ਰਿਜ਼ਲਟ ਮਿਲਦਾ ਜੀ, ਬਹੁਤ ਵਧੀਆ।
ਹਾਂਜੀ,
ਹਾਂਜੀ, ਤੇ ਬਾਕੀ ਤੁਸੀਂ ਸਾਰੇ ਇਸ ਚੀਜ਼ ਦਾ ਫਾਇਦਾ ਉਠਾ ਸਕਦੇ ਹੋ। ਇਹ ਸਾਰੀ ਟੀਮ ਆ ਗਈ ਆਪਣੀ, ਤੇ ਟੀਮ ਦਾ ਮੈਂ ਧੰਨਵਾਦ ਕਰਦੀ ਹਾਂ ਕਿਉਂਕਿ ਮੈਂ ਇਹਨਾਂ ਤੋਂ ਆਨਲਾਈਨ ਮੰਗਵਾਈ ਸੀ। ਤੁਸੀਂ ਇਸ ਚੀਜ਼ ਦਾ ਜ਼ਰੂਰ ਫਾਇਦਾ ਲਿਓ ਤੇ ਜਿਨ੍ਹਾਂ ਨੂੰ ਜ਼ਰੂਰਤ ਆ, ਤੇ ਮੈਂ ਇਹਨਾਂ ਦੀ ਨੀਚੇ ਨੰਬਰ ਦੇਵਾਂਗੇ, ਇਹਨਾਂ ਦੀ ਆਈਡੀ ਦੇਵਾਂਗੇ, ਤੇ ਤੁਸੀਂ ਪਲੀਜ਼ ਜ਼ਰੂਰ ਜਿਨ੍ਹਾਂ ਨੂੰ ਜਿਸ ਚੀਜ਼ ਦੀ ਜ਼ਰੂਰਤ ਆ ਉਹ ਮੰਗਵਾ ਸਕਦੇ ਹੋ ਤੁਸੀਂ। ਓਕੇ ਜੀ, thank you ਜੀ।
ਧੰਨਵਾਦ।
ਮੈਂ ਤੁਹਾਨੂੰ ਅੱਜ ਦਿਖਾਉਣ ਜਾ ਰਹੀ ਹਾਂ, ਇਹ ਨਾ ਅੰਗਰੇਜ਼ਾਂ ਦੀ ਜਗ੍ਹਾ 100 ਸਾਲ ਪੁਰਾਣੀ, ਇੱਥੇ ਅੰਗਰੇਜ਼ ਰਹਿੰਦੇ ਸੀ। ਇਹ ਮੰਨ ਲਓ ਸਰਕਾਰੀ ਆ, ਉਵੇਂ ਦੀ ਉਵੇਂ ਜਗ੍ਹਾ ਪਈ ਆ। ਬਾਕੀ ਤੁਹਾਨੂੰ ਅੰਦਰੋਂ ਜਾ ਕੇ ਸਾਰਾ ਦਿਖਾਉਣੇ ਆ। ਇਹ ਪਿੰਡ ਪੂਹਲਾ, ਬਲਕਾਰ ਸਿੱਧੂ ਬਾਈ ਦਾ ਪਿੰਡ ਹੈਗਾ। ਤੁਹਾਨੂੰ ਅੰਦਰ ਦਿਖਾਉਣੇ ਆ ਸਾਰਾ, ਸਾਰਿਆਂ ਉਵੇਂ ਦੀ ਉਵੇਂ ਜਗ੍ਹਾ ਪਈ ਹੈਗੀ। ਬੜੀ ਬੜੀ ਸੋਹਣੀ ਜਗ੍ਹਾ ਬਣੀ, ਦੇਖੋ ਇੰਨੀ ਸਾਲ ਪੁਰਾਣੀ ਜਗ੍ਹਾ ਉਵੇਂ ਪਈ ਹੈਗੀ। ਇਹ ਦੇਖੋ, ਉਹਨਾਂ ਦੀ ਉਹ ਅੱਗ ਮਚਾਉਂਦੇ, ਜਿਵੇਂ ਆਪਣਾ ਅਲੱਗ ਸਿਸਟਮ ਹੁੰਦਾ, ਅੰਗਰੇਜ਼ਾਂ ਦੀ ਅਲੱਗ ਸਿਸਟਮ ਬਣਿਆ ਸੀ, ਕਿਉਂਕਿ ਉਹ ਇਸ ਜਗ੍ਹਾ ਤੇ ਅੱਗ ਮਚਾਉਂਦੇ ਸੀ।
ਇਹ ਦੇਖੋ ਜੀ, ਛੱਤਾਂ ਦੇਖੋ, ਪਰ 100 ਸਾਲ ਪੁਰਾਣੀ ਹੈ ਘੱਟ ਤੋਂ ਘੱਟ,
ਉਹ ਦੇਖੋ, ਸਰੀਏ ਕਿੱਡੇ ਮੋਟੇ ਪਏ ਆ।
ਦੇਸ਼ ਆਜ਼ਾਦ ਦੀ ਪਹਿਲਾਂ ਦੀ ਗੱਲ ਆ ਨਾ। ਪਿੰਡ ਪੂਹਲਾ ਦਿਲ ਬਹੁਤ ਲੱਗਦਾ ਇੱਥੇ, ਬਹੁਤ ਵਧੀਆ ਜਗ੍ਹਾ। ਇਹ ਪੁਰਾਣੇ ਟਾਈਮ ਜਦੋਂ ਅੰਗਰੇਜ਼ ਰਹਿੰਦੇ ਸੀ।
ਕਮਰੇ ਦੇ ਵਿੱਚ ਕਮਰੇ ਬਣੇ ਹੋਏ ਆ, ਕਿੰਨੇ ਸੋਹਣੇ ਸੋਹਣੇ ਬਣੇ ਆ। ਸਾਰੀ
ਤੁਹਾਨੂੰ ਪੁਰਾਣੀਆਂ ਪੁਰਾਣੀਆਂ ਚੀਜ਼ਾਂ ਦਿਖਾਉਂਦੇ ਆ, ਬਲੌਗ ਦੇ ਨਾਲ ਜ਼ਰੂਰ ਬਣੇ ਰਹੋ। ਇਹ ਦੇਖੋ।
ਪਤਾ ਨਹੀਂ ਕੀ ਬਣੀ ਜਗ੍ਹਾ, ਕਿੱਡੇ ਪਤਾ ਨਹੀਂ।
ਇਹ ਦੇਖੋ ਛੱਤਾਂ ਤੁਸੀਂ ਇਸ ਤੋਂ ਦੇਖ ਸਕਦੇ ਹੋ, ਘੱਟ ਤੋਂ ਘੱਟ 100, ਯਕੀਨ ਕਰੋ ਕਿ ਚੈਂਬਰ ਖਾਲੀ ਹੈ।
ਕਿ ਚੈਂਬਰ ਖਾਲੀ।
ਦੇਖੋ ਜੀ, ਬਹੁਤ ਪੁਰਾਣਾ, ਬਹੁਤ ਸੋਹਣਾ, ਵਧੀਆ।
ਇੱਟਾਂ ਦੇਖੋ, ਇੱਟਾਂ ਕਿੰਨੀਆਂ ਪੁਰਾਣੀਆਂ, ਡਿੱਗਦਾ ਨਹੀਂ ਕੋਈ ਮੀਂਹ ਹਨੇਰੀ ਜੋ ਵੀ ਤੂਫਾਨ।
ਇਹ ਬੜਾ ਦਲਜੀਤ ਪੱਕੇ ਸਿਸਟਮ ਨਾਲ ਬਣਾਇਆ ਹੁੰਦਾ।
ਦੇਖੋ, ਇਹ ਦੇਖੋ, ਇਹ ਕੀ ਚੀਜ਼ ਬਣੀ ਹੈ, ਜਿਵੇਂ ਕੋਈ ਬੱਸ ਐਵੇਂ, ਪਤਾ ਨਹੀਂ ਕੀ ਚੀਜ਼ ਹੈ ਇਹ। ਨਾ ਕਮਰਾ ਕੀ ਬਣੀ ਆਰ ਪਾਰ।
ਆਰ ਪਾਰ, ਸਹੀ ਗੱਲ ਹੈ। ਕੋਈ ਖਾਸ ਸਿਸਟਮ ਨਹੀਂ ਹੈਗਾ ਇਹਦੇ ਵਿੱਚ। ਦੇਖੋ।
ਇੱਥੇ ਨਾ ਉਹ ਆਉਂਦੇ ਹੋਣਗੇ ਚਾਹ, ਬੱਕਰੀਆਂ ਚਾਰਨ ਵਾਲੇ, ਚਾਹ ਬਣਾਉਂਦੇ ਆ। ਕਿੰਨੀ ਸੋਹਣੀ ਬਣੀ ਹੋਈ ਜਗ੍ਹਾ ਇਹ।
ਇੱਥੇ ਬਹਿ ਕੇ ਗੋਰੇ ਨਾ ਉਹ ਕਰਦੇ ਸੀ ਮੀਟਿੰਗ ਕਰਕੇ, ਚਾਹ ਚੂਹ ਪੀਣ ਦਾ ਪ੍ਰਬੰਧ।
ਆਹੋ, ਕਰਦੇ ਸੀ ਮੀਟਿੰਗ।
ਇਹ ਦੇਖੋ ਜੀ।
ਚਾਹ ਹੀ ਨਹੀਂ ਪੀਂਦੇ।
ਲੋਕੇਸ਼ਨ ਦੇਖੋ।
ਆਜੋ।
ਬਹੁਤ ਸੋਹਣੀ ਜਗ੍ਹਾ ਬਣੀ, ਕੋਲ ਹੀ ਨਹਿਰ ਆ।
ਉਹ ਨਹਿਰ ਬਹੁਤ ਵੱਡੀ।
ਇੱਥੇ ਤਾਂ ਕ੍ਰਿਕਟ ਖੇਡਣ ਨੂੰ ਵੀ ਹਰੇਕ ਚੀਜ਼ ਤੋਂ ਵਧੀਆ ਬਣੀ ਹੋਈ ਹੈ। ਪਿੰਡ ਪੂਹਲਾ, ਬਲਕਾਰ ਸਿੱਧੂ ਬਾਈ ਦਾ ਪਿੰਡ। ਬਲਕਾਰ ਸਿੱਧੂ, ਹੁਣ ਤੁਸੀਂ ਬਲਕਾਰ ਸਿੱਧੂ ਬਾਈ ਦਾ ਗਾਣਾ ਫੁਲਕਾਰੀ ਨੀ ਤੂੰ ਫੁਲਕਾਰੀ ਕੱਢਦੀ ਕੱਢ ਤੇਰੀ ਫੁਲਕਾਰੀ ਸਾਡੀ ਜਾਨ। ਬਾਈ ਦਾ ਘਰ ਗੁਰਦੁਆਰੇ ਕੋਲੇ, ਪਰ ਸਾਡੇ ਕੋਲ ਟਾਈਮ ਨਹੀਂ ਸੀ ਹੈਗਾ, ਅਸੀਂ ਜਾ ਨਹੀਂ ਸਕੇ। ਅਸੀਂ ਬਾਈ ਦਾ ਪਿੰਡ ਦਿਖਾ ਸਕਦੇ ਹਾਂ ਨਾ। ਬਹੁਤ ਸੋਹਣਾ, ਵਧੀਆ।
ਬਹੁਤ ਸੋਹਣਾ ਲੱਗਿਆ ਬਾਈ ਦਾ ਪਿੰਡ।
ਬਾਕੀ ਵਲੌਗ ਦੇ ਨਾਲ ਬਣੇ ਰਹੋ, ਫਿਰ ਮਿਲਦੇ ਹਾਂ ਆਪਾਂ ਅੱਗੇ ਵੀ। ਪੂਹਲਾ ਦੇ ਇੱਥੋਂ ਪਾਣੀ, ਸਾਰੇ ਨਹਿਰ ਦਾ ਪਾਣੀ ਹੈ। ਦੇਖੋ ਜੀ, ਇੱਥੋਂ ਪਾਣੀ ਸਾਰੇ ਪਾਸੇ ਜਾਂਦਾ। ਦਲਜੀਤ ਪਾਣੀ ਲੈ ਕੇ ਆਏ ਨੇ। ਦੇਖੋ, ਬਹੁਤ ਸੋਹਣਾ ਸਰਹੰਦ ਦੀ ਨਹਿਰ ਜਾਂਦੀ ਹੈ ਇੱਥੋਂ। ਇੰਨੀ ਸੋਹਣੀ ਲੋਕੇਸ਼ਨ ਹੈ, ਮਤਲਬ ਕਿ ਬਹੁਤ ਜ਼ਿਆਦਾ ਦਿਲ ਲੱਗਦਾ ਵਾ। ਤੇ ਦੇਖੋ, ਪਾਣੀ ਇੱਥੋਂ ਸਾਰਾ ਡਰਾਈਵਰ ਬੱਸ ਵਾਲੇ ਬਹੁਤ ਬਹੁਤ ਦੂਰ ਤੱਕ ਜਾਂਦਾ। ਦਲਜੀਤ ਨੂੰ ਪਿਆਸ ਲੱਗੀ ਹੋਈ ਹੈ।